ਇਹ ਫਲਕਾ ਡੇਰਾ ਬਾਬਾ ਨਾਨਕ ਦੇ ਜਿਹੜੇ ਸਾਡੇ ਆਗੂ ਸਹਿਬਾਨ ਇੱਕ ਨੰਬਰ ਜਿਹੜੀ ਕਤਾਰ ਜਿਹਨੂੰ ਕਹਿ ਸਕਦੇ ਹਾਂ ਸਾਡੇ ਸਾਰੇ ਲੀਡਰ ਤੇ ਉਹਨਾਂ ਦੇ ਨਾਲ ਮੀਟਿੰਗ ਚੱਲੀ ਗਈ ਸੀ ਕੁਝ ਮੁਸ਼ਕਲ ਸੀ ਉਹ ਸਾਰੀ ਹਾਈ ਕਮਾਂਡ 'ਤੱਕ ਅਸੀਂ ਗੱਲ ਕਰਨੀ ਸੀ ਕਿਉਂਕਿ ਪਰਿਵਾਰ ਸਾਡਾ ਵਾ ਪਰਿਵਾਰ 'ਚ ਗੱਲ ਕਰਨੀ ਹੁੰਦੀ ਆ ਤੇ ਸ਼ੋਮਣੀ ਅਕਾਲੀ ਦਲ ਸਾਡਾ ਪਰਿਵਾਰ ਆ ਹਾਈ ਕਮਾਂਡ ਤੱਕ ਗੱਲ ਸਚਾਉਣੀ ਸੀ ਉਹ ਗੱਲ ਕੀਤੀ ਗਈ ਆ ਮੇਰੇ ਖਿਆਲ ਆ ਕਿ ਇਸ ਤੋਂ ਬਾਅਦ ਵਿੱਚ ਕੀਤੀ ਗਈ ਅਸਲ ਕੀ ਪ੍ਰਚਾਰ ਕਿਉਂ ਨਹੀਂ ਕਰ ਰਿਹਾ ਜੀ ਮੈਂ ਹਾਲੇ ਪਰਸੋ ਸਾਰੀਆਂ ਮੀਟਿੰਗਸ ਕਰਕੇ ਗਿਆ ਆ ਬਾਡਰ ਵਾਲੇ ਸਾਰੇ ਜਿਹੜੇ ਆ ਜ਼ੋਨ ਸੀ ਬਾਡਰ ਜ਼ੋਨ ਦੇ ਸਾਰੇ ਪਿੰਡਾਂ ਦੇ ਵਿੱਚ ਮੈਂ ਕੱਲੇ-ਕੱਲੇ ਪਿੰਡ ਦੇ ਵਿੱਚ ਪ੍ਰੋਗਰਾਮ ਕਰਕੇ ਆਇਆ ਤੇ ਕੱਲ ਮੇਰੀ ਪੂਰੀ ਥੋੜੀ ਜਿਹੀ ਢਿੱਲੀ ਸੀ ਅੱਜ ਵੀ ਪ੍ਰੋਗਰਾਮ ਜਿਹੜਾ ਵਾ ਵਿੱਚ ਇੱਕ ਤਰ੍ਹਾਂ ਦੀ ਚੀਮਾ ਸਾਹਿਬ ਦੀ ਮੀਟਿੰਗ ਆ ਉਹਦੀ ਮੀਟਿੰਗਾਂ ਵੀ ਕਰਨੀਆਂ ਨੇ ਅਸੀਂ ਵਰਕਰ ਆ ਕਾਦੀਪਾਲ ਦੇ 27 ਆ ਲੜਨਾ ਜਾਣਦੇ ਆ ਤੇ ਲੜਾਂਗੇ ਲੜਦੇ ਆਏ ਆ ਤੇ ਗਾਂ ਵੀ ਲੜਾਂਗੇ ਜੋ ਪਿੱਛੇ ਸਲਵਾਰ ਲੈ ਕੇ ਕਿ ਉਹਨਾਂ ਦਾ ਕੀ ਹੈ ਵੱਸਪੀ ਬਰਾਮੜ ਲੱਗਾ ਕਿ ਕੀ ਦੋ ਲੋਕਾਂ ਨੇ ਕਿੱਸੀਆਂ ਨੇ ਚਾਰੇ ਆਪਸ ਵਿੱਚ ਲੱਗ ਰਹੀਆਂ ਤਾਂ ਤੁਸੀਂ ਫੱਟ-ਫੱਟ ਕੇ ਜਾ ਰਹੇ ਹੋ ਆਪਾਂ ਨਾਲ ਨਾਲ ਹੋਰਾਂ ਇਹ ਪਹਿਲੇ ਤੁਸੀਂ ਅਫਵਾਹਾਂ ਫਲਾਉਣਾ ਸ਼ਾਮ ਆ ਮੇਰੇ ਮੂੰਹੋਂ ਕੁਝ ਸੁਣਿਆ ਤਰੇ ਸਵਾਲ ਦਾ 답 ਕਿਨਾ ਬਣਦਾ ਨਹੀਂ ਮੈਨੂੰ ਜੇ ਤੁਸੀਂ ਇੱਕ ਮਿੰਟ ਜੇ ਤੁਸੀਂ ਮੇਰੇ ਕੋਈ ਮੂੰਹ ਸੁਣਿਆ ਮੇਰੀ ਦਾਰਾਂ ਲੈ ਕੇ ਆਪਾਂ ਸੁਣਿਆ ਮੈਂ ਕੋਈ ਗੱਲ ਕੀਤੀ ਇਹੋ ਜੀ ਤੁਹਾਡਾ ਫਰਜ਼ ਹੀ ਨਹੀਂ ਕਿ ਬਣਦਾ ਵੇਖੋ ਗੱਲ ਆਪਾਂ ਪੱਤਰਕਾਰ ਆ ਪੱਤਰਕਾਰ ਯੋਗ ਪੱਤਰਕਾਰ ਜੀ ਕਿ ਪੱਤਰਕਾਰਤਾ ਵਾਲੀ ਗੱਲ ਕਰੋ ਜਦੋਂ ਵੀ ਕਿਸੇ ਹੋਰ ਨੂੰ ਸਵਾਲ ਪੁੱਛਦੇ ਜੇ ਕੋਈ ਇਸ ਬੰਦੇ ਨੇ ਕੋਈ ਮਾੜਾ ਕੰਮ ਕੀਤਾ ਹੋਵੇ ਉਹਨੂੰ ਤੇਰੇ ਪੁੱਛਿਆ ਵੀ ਇਹ ਵੀਡੀਓ ਦੇ ਵਿੱਚ ਕੌਣ ਸੀ ਨਾਲ ਤੇਰੇ ਪੁੱਛਿਆ ਦੀ ਪੁੱਛਿਓ ਕਦੀ ਜਦੋਂ ਹੁਣ ਕਿਤੇ ਕਰੋਗੇ ਨਾ ਕਿਸੇ ਦੀ ਤੁਹਾਨੂੰ ਕਹਿੰਦੇ ਜੀ ਵੀਡੀਓ ਦੇ ਵਿੱਚ ਜਿਹੜਾ ਫਲਾਣਾ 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 ਬੰਦਾ اکاؤنٹ ਦਾ ਜਨਾਨੀ ਕੌਣ ਸੀ ਪੁੱਛੋ ਵੀ ਜ਼ਰੂਰ ਪੁੱਛੋ ਕਾਰਨ ਸਭ ਤਾਂ ਏਨ ਨਾਰਾਜ਼ ਕੀ ਕੀ ਯਾਰ ਪਾਰਟੀ ਨਾਰਾਜ਼ਗੀ ਪਾਰਟੀ ਦੇ ਨਾਲ ਇਹ ਆ ਕਿ ਕੋਈ ਬੰਦਾ ਅਕਾਲੀ ਨਾ ਹੋਵੇ ਤੇ ਉਹਦੇ ਆਲੇ ਦੁਆਲੇ ਅਕਾਲੀ ਦਲ ਦੇ ਬੰਦੇ ਬਹਿ ਕੇ ਕੋਈ ਪ੍ਰੈਸ ਕਾਨਫਰੰਸ ਕਰਨ ਅਕਾਲੀ ਦਲ ਨੂੰ ਉਹਨਾਂ ਜਿਹੜੇ ਬੰਦੇ ਬੈਠੇ ਨੇ ਉਹਨਾਂ ਦੀ ਜਵਾਬਤਲਬੀ ਕਰਨੀ ਚਾਹੀਦੀ ਤੇ ਤੋਂ ਸਪਸ਼ਟੀ ਕਰਨ ਦੇਣਾ ਚਾਹੀਦਾ ਕਿ ਅਕਾਲੀ ਨੇ ਕਿ ਨਹੀਂ ਬਸ ਇਹ ਨਾਲ ਹੋਰ ਕੋਈ ਮੇਰਾ ਨਾਰਾਜ਼ਗੀ ਹਾਈ ਕਮਾਂਡਾ ਮੇਰਾ ਨਾਰਾਜ਼ਗੀ ਹੈ ਹਾਈ ਕਮਾਂਡਾ ਇਹੋ ਹੀ ਨਾਰਾਜ਼ਗੀ ਤੁਹਾਨੂੰ ਦੱਸ ਦਿੱਤੀ ਹੋਰ ਕੋਈ ਮੇਰੀ ਨਾਰਾਜ਼ਗੀ ਨਹੀਂ ਗਈ ਜਾਂ ਕੋਈ ਕੋਈ ਪਹਿਲਾਂ ਨਹੀਂ ਸਿਰਫ ਇੱਕੋ ਗੱਲ ਕੀਤੀ ਵੀ ਇੱਕ ਬੰਦਾ ਜਿਹੜਾ ਅਕਾਲੀ ਹੀ ਨਹੀਂਗਾ ਅਕਾਲੀ ਦਲ ਦਾ ਮੈਂਬਰ ਹੀ ਨਹੀਂਗਾ ਉਹਦੇ ਆਲੇ ਦੁਆਲੇ ਬਹਿ ਕੇ ਸਾਡੇ ਜਿਹੜੇ ਅਕਾਲੀ ਦਲ ਦੇ ਕੋਈ ਸ਼੍ਰੋਮਣੀ ਕਮੇਟੀ ਮੈਂਬਰ ਜਾਂ ਕੋਈ ਸਾਬਕਾ ਜ਼ਿਲ੍ਹਾ ਪ੍ਰਧਾਨ ਸਾਡੇ ਅਕਾਲੀ ਦਲ ਦਾ ਦੇ ਹੁਣ ਉਹ ਅਕਾਲੀ ਦਲ ਦਾ ਨੁਮਾਇੰਦਾ ਵੀ ਉਹ ਗੱਲ ਕਰੇ ਤੇ ਮੈਂ ਇਸ ਗੱਲ ਦੀ ਉਹਨਾਂ ਨੂੰ ਕਹਾਂ ਸੀ ਕਿ ਇਸ ਗੱਲ ਨੂੰ ਵਰਜਣਾ ਚਾਹੀਦਾ ਹੈ। ਬਹੁਤ ਸਾਰੇ ਨੂਰਾ ਹਾਈ ਮੈਸ ਸਪਾਈਆਂ ਸਪਾਈ ਕੋਲ ਜਰਨੈਲ ਨਹੀਂ ਆਉਂਦਾ ਜਰਨੈਲ ਕੋਲ ਸਪਾਈ ਜਾਂਦੇ ਹੁੰਦੇ ਤੇ ਸਪਾਈ ਜਿਹੜੇ ਅਸੀਂ ਸਪਾਈ ਆ ਅਸੀਂ ਪਾਰਟੀ ਜੇ ਤੁਹਾਡੇ ਕੋਈ ਦਰਦ ਹੁੰਦੀ ਆ ਤੁਹਾਨੂੰ ਕੋਈ ਤਕਲੀਫ ਹੁੰਦੀ ਆ ਤੁਸੀਂ ਆਪਣੇ ਮਾਂ ਕੋਲ ਬਾਪ ਕੋਲ ਗਿਲਾ ਕਰਦੇ ਜੇ ਕਿ ਨਹੀਂ ਕਰਦੇ ਹਾਈ ਕਮਾਂਡ ਮੇਰੀ ਮਾਂ ਪਿਓ ਸਾਰਾ ਕੁਝ ਤੇ ਮੈਂ ਉਹਨਾਂ ਕੋਲ ਆਪਣਾ ਦੁੱਖ ਰੋਇਆ ਇਸ ਚੀਜ਼ ਨੂੰ ਵਰਜਿਣਾ ਚਾਹੀਦਾ ਤੇ ਤਾਂ ਕਿ ਸਾਰਾ ਇਹ ਹਲਕਾ ਜਿਹੜਾ ਤਗੜਾ ਹੋ ਕੇ ਇਸ ਜਿਹੜੀ ਆ ਡਾਕਟਰ ਚੀਮਾ ਦੀ ਜਿਹੜੀ ਆ ਲੜਾਈ ਉਹਨੂੰ ਵੱਡੇ ਮਾਰਜ ਨਾਲ ਜਿੱਤ ਕੇ ਤੇ ਸ਼ਰਮਣੀ ਕਾਰਜਾਂ ਦੀ ਛੋਟ ਪਾਇਆ ਜਾਵੇ